ਸਾਹਿਬ ਜੀ, ਸਤਿਗੁਰੂ ਕਬੀਰ ਸਾਹਿਬ ਜੀ ਦਾ ਛੇ ਸੌ ਛੱਬੀਵਾਂ ਪ੍ਰਕਾਸ਼ ਉਤਸਵ ਪੂਰੇ ਸੰਸਾਰ ਦੇ ਵਿੱਚ ਬੜੇ ਚਾਵਾਂ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਸਤਿਗੁਰੂ ਕਬੀਰ ਧਾਮ ਭਾਰਗੋ ਨਗਰ ਜਲੰਧਰ ਵਿਸ਼ਾਲ ਮੰਦਰ, ਇਸ ਦੇ ਵਿੱਚ ਅੱਜ ਇੱਕੀ ਤਰੀਕ ਨੂੰ ਸ਼ੋਭਾ ਯਾਤਰਾ ਦਾ ਰੂਪ ਰੇਖਾ ਦੇਖਣ ਨੂੰ ਮਿਲੀ ਔਰ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਇਸ ਸਾਲ ਨਿਕਲੀ ਹੈ। ਔਰ ਕੱਲ੍ਹ ਬਾਈ ਤਰੀਕ ਨੂੰ ਸਤਿਗੁਰੂ ਕਬੀਰ ਸਾਹਿਬ ਜੀ ਦਾ ਪ੍ਰਕਾਸ਼ ਉਤਸਵ ਹੈ। ਕੱਲ੍ਹ ਵੀ ਪੂਰੇ ਮੰਦਰਾਂ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਬੜੇ ਰੀਝਾਂ ਤੇ ਚਾਵਾਂ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਸੰਗਤਾਂ ਜੋ ਹਨ, ਤਿੰਨ ਮਹੀਨੇ ਤੋਂ ਲਗਾਤਾਰ ਸਾਂਝੀਆਂ ਪ੍ਰਭਾਤ ਫੇਰੀਆਂ, ਸੰਧਿਆ ਫੇਰੀਆਂ, ਵੱਖ-ਵੱਖ ਮੰਦਰ ਪ੍ਰਭਾਤ ਫੇਰੀਆਂ ਨਿਕਾਲੀਆਂ ਗਈਆਂ ਔਰ ਇਸ ਵਾਰ ਸੰਗਤ ਇੱਦਾਂ ਉਮੜ ਕੇ ਆ ਗਈ ਹੈ ਕਿ ਜਿੱਦਾਂ ਸਭ ਪ੍ਰਕਾਸ਼ ਕਬੀਰ ਸਾਹਿਬ ਦਾ ਹੀ ਹੈ, ਸਭ ਕਿਰਪਾ ਉਹਨਾਂ ਦੀ ਹੈ ਕਿ ਸਾਰੀਆਂ ਸੰਗਤਾਂ ਨਾਮ ਲੇਵਾ ਹਨ, ਕਬੀਰ ਸਾਹਿਬ ਨੂੰ ਪ੍ਰੇਮ ਕਰਨ ਵਾਲੀਆਂ ਹਨ, ਕਬੀਰ ਸਾਹਿਬ ਨੂੰ ਦਿਲੋਂ ਮੰਨਦੀਆਂ ਹਨ। ਮੈਂ ਉਹਨਾਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਇਸ ਮੰਦਰ ਦੀ ਕਮੇਟੀ ਦਾ, ਜਿਨ੍ਹਾਂ ਨੇ ਏਡਾ ਵੱਡਾ ਉਪਰਾਲਾ ਕੀਤਾ ਹੈ, ਕਮੇਟੀ ਦਾ ਧੰਨਵਾਦ ਕਰਦੇ ਹਾਂ। ਔਰ ਸਾਡੇ ਵਿੱਚ ਮਹੰਤ ਸ਼੍ਰੀ ਜਗਦੀਸ਼ ਦਾਸ ਜੀ, ਦੂਸਰੀ ਗੱਦੀ ਨਸ਼ੀਨ, ਅਸੀਂ ਉਹਨਾਂ ਨੂੰ ਵੀ ਕੋਟ ਕੋਟ ਪ੍ਰਣਾਮ ਕਰਦੇ ਹਾਂ ਕਿ ਜਿਨ੍ਹਾਂ ਦੀ ਰਹਿਨਮਾਈ ਦੇ ਵਿੱਚ ਇਹ ਸਾਰੀ ਸ਼ੋਭਾ ਯਾਤਰਾ, ਸੰਧਿਆ ਫੇਰੀਆਂ, ਜਿਤਨੇ ਵੀ ਸਮਾਗਮ ਸਤਿਗੁਰੂ ਕਬੀਰ ਸਾਹਿਬ ਦੇ ਉਹਨਾਂ ਦੀ ਦੇਖ ਰੇਖ ਦੇ ਵਿੱਚ ਹੋਏ। ਮੈਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਧੰਨ ਕਬੀਰ, ਜੈ ਕਬੀਰ, ਧੰਨ ਕਬੀਰ, ਜੈ ਕਬੀਰ, ਧੰਨ ਕਬੀਰ, ਜੈ ਕਬੀਰ। ਆਈ ਹੋਈ ਸੰਗਤ ਨੂੰ, ਸਾਰੀ ਸੰਗਤ ਨੂੰ, ਸਾਰੇ ਸੰਸਾਰ ਨੂੰ ਸਾਹਿਬ ਬੰਦਗੀ, ਸਾਹਿਬ ਬੰਦਗੀ, ਸਾਹਿਬ ਬੰਦਗੀ।
ਕਬੀਰ ਜੈ ਕਬੀਰ। ਸਤਿਗੁਰੂ ਕਬੀਰ ਸਾਹਿਬ ਜੀ ਦੇ ਛੇ ਸੌ ਛੱਬੀਵੇਂ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਅੱਜ ਸਤਿਗੁਰੂ ਕਬੀਰ ਮੁੱਖ ਮੰਦਰ ਤੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਬੜੀ ਹੀ ਵਿਸ਼ਾਲ ਸ਼ੋਭਾ ਯਾਤਰਾ ਨਿਕਾਲੀ ਗਈ। ਇਸ ਸ਼ੋਭਾ ਯਾਤਰਾ ਦੇ ਵਿੱਚ ਸਾਰੇ ਹੀ ਜਲੰਧਰ ਦੀਆਂ ਉੱਘੀਆਂ ਸ਼ਖਸੀਅਤਾਂ, ਰਾਜਨੀਤਿਕ, ਧਾਰਮਿਕ ਸਾਰੀਆਂ ਹੀ ਸ਼ਾਮਲ ਹੋਈਆਂ ਔਰ ਸਾਰੇ ਹੀ ਜਲੰਧਰ ਦੀਆਂ ਧਾਰਮਿਕ ਜਿਹੜੀਆਂ ਸੰਸਥਾਵਾਂ ਨੇ, ਸਾਡੇ ਕਬੀਰ ਨਾਮ ਲੇਵਾ ਜਿੰਨੀਆਂ ਸਭਾਵਾਂ ਔਰ ਹੋਰ ਵੀ ਧਾਰਮਿਕ ਸਭਾਵਾਂ ਨੇ ਇਸ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲਿਆ ਔਰ ਜਿੱਧਰੋਂ ਜਿੱਧਰੋਂ ਵੀ ਸੰਗਤ ਨਿਕਲੀ ਹੈ, ਲੋਕਾਂ ਨੇ ਬੜਾ ਨਿੱਘਾ ਸਵਾਗਤ ਕੀਤਾ ਹੈ, ਜਲ ਪਾਣੀ ਲਗਾ ਕੇ ਫੁੱਲਾਂ ਦੀ ਵਰਸ਼ਾ ਕੀਤੀ ਹੈ ਔਰ ਸਾਰੀ ਸਮੂਹ ਸੰਗਤ ਨੇ ਬੜੇ ਸ਼ਾਂਤੀਪੂਰਵਕ ਢੰਗ ਦੇ ਨਾਲ ਜੋ ਇਸ ਸ਼ੋਭਾ ਯਾਤਰਾ ਨੂੰ ਨਿਭਾਇਆ ਹੈ ਔਰ ਹੁਣ ਇਸ ਸ਼ੋਭਾ ਯਾਤਰਾ ਦੀ ਸਮਾਪਤੀ ਸਤਿਗੁਰੂ ਕਬੀਰ ਮੁੱਖ ਮੰਦਿਰ ਵਿੱਚ ਕੀਤੀ ਗਈ ਹੈ। ਅੱਜ ਸਮਾਂ ਕੁਝ ਜ਼ਿਆਦਾ ਲੱਗ ਗਿਆ, ਰਸਤੇ 'ਚ ਕੁਝ ਟੈਕਨੀਕਲੀ ਫਾਲਟ ਜਿਹੜਾ ਕੁਛ ਟਰਾਲੀ ਵਿੱਚ ਆ ਗਿਆ, ਜਿਹਦੇ ਕਰਕੇ ਅੱਧਾ ਘੰਟਾ ਸਾਨੂੰ ਉੱਥੇ ਡਿਲੇ ਹੋ ਗਿਆ, ਪਰ ਬੜੇ ਹੀ ਸ਼ਾਂਤੀਪੂਰਵਕ ਢੰਗ ਦੇ ਨਾਲ ਸਾਰੇ ਸੱਜਣ, ਜਿੰਨੀ ਸਮੂਹ ਸੰਗਤ ਹੈ, ਕੋਈ ਵੀ ਇੱਧਰ ਉੱਧਰ ਨਹੀਂ ਗਿਆ ਔਰ ਨਾਲ ਹੀ ਪਾਲਕੀ ਦੇ ਅਸੀਂ ਸਾਰੇ ਮੁੱਖ ਮੰਦਰ ਵਿੱਚ ਪਹੁੰਚੇ ਹਾਂ। ਸੋ ਮੈਂ ਧੰਨਵਾਦ ਕਰਦਾ ਜੀ ਸਾਡੇ ਪ੍ਰੈਸ ਰਿਪੋਰਟਰ, ਜਿਹੜੇ ਹਮੇਸ਼ਾ ਸਾਡੇ ਨਾਲ ਖੜ੍ਹੇ ਰਹਿੰਦੇ ਨੇ ਔਰ ਹਮੇਸ਼ਾ ਆਪਣੇ ਜਿਹੜੇ ਨੈੱਟ ਦੇ ਮਾਧਿਅਮ ਰਸਤੇ ਸਾਰੀਆਂ ਸੰਗਤਾਂ ਦੇ ਵਿੱਚ ਸਤਿਗੁਰੂ ਕਬੀਰ ਸਾਹਿਬ ਜੀ ਜਿਹੜੀ ਬਾਣੀ ਨੂੰ ਪਹੁੰਚਾਉਂਦੇ ਨੇ। ਮੈਂ ਇੱਕ ਵਾਰ ਫਿਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਧੰਨ ਕਬੀਰ, ਜੈ ਕਬੀਰ, ਧੰਨ ਕਬੀਰ, ਜੈ ਕਬੀਰ।
ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਤਿਗੁਰੂ ਕਬੀਰ ਸਾਹਿਬ ਦਾ ਇਹ ਫਰਮਾਨ ਸਾਰੀ ਮਨੁੱਖਤਾ ਨੂੰ ਏਕਤਾ ਦਾ ਸੰਦੇਸ਼ ਦਿੰਦਾ ਹੈ। ਉਹ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਸੰਸਾਰ ਦੇ ਵਿੱਚ ਇੱਕ ਨਵਾਂ ਰੋਸ਼ਨੀ, ਨਵਾਂ ਪੈਗਾਮ ਦਿੱਤਾ। ਅੱਜ ਸਤਿਗੁਰੂ ਕਬੀਰ ਸਾਹਿਬ ਜੀ ਦੇ ਛੇ ਸੌ ਛੱਬੀਵੇਂ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਸਤਿਗੁਰੂ ਕਬੀਰ ਮੁੱਖ ਮੰਦਰ ਪ੍ਰਬੰਧਕ ਕਮੇਟੀ ਪਿਛਲੇ ਕਈ ਸਾਲਾਂ ਤੋਂ ਹੀ, ਜਦੋਂ ਦਾ ਪੰਜਾਬ ਦੇ ਵਿੱਚ ਕਬੀਰ ਪੰਥ ਦੀ ਸ਼ੁਰੂਆਤ ਹੋਈ ਹੈ, ਉਦੋਂ ਤੋਂ ਹੀ ਕਬੀਰ ਮੁੱਖ ਮੰਦਰ ਜੋ ਹੈ ਇਹ ਲਗਾਤਾਰ ਸ਼ੋਭਾ ਯਾਤਰਾ ਦਾ ਆਯੋਜਨ ਕਰਦਾ ਜਾ ਰਿਹਾ ਹੈ ਔਰ ਇਹਨਾਂ ਦਾ ਇਹ ਉਪਰਾਲਾ ਸਾਰੇ ਨਗਰ ਨੂੰ ਏਕਤਾ ਦਾ ਸੰਦੇਸ਼ ਦਿੰਦਾ ਹੈ। ਮੈਂ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਸੰਗਤਾਂ ਦਾ ਉਭਰਿਆ ਹੋਇਆ ਸੈਲਾਬ ਇਸ ਗੱਲ ਦਾ ਸੰਕੇਤ ਹੈ ਕਿ ਕਬੀਰ ਸਾਹਿਬ ਦਾ ਪ੍ਰਚਾਰ ਦਿਨ ਦੁਗਣੀ ਰਾਤ ਚੌਗੁਣੀ ਉੱਨਤੀ ਕਰ ਰਿਹਾ ਹੈ। ਜਿਸ ਸ਼ਿਖਰਤਾ ਦੇ ਨਾਲ ਇਹ ਪ੍ਰਚਾਰ ਵੱਧ ਰਿਹਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਪ੍ਰਚਾਰ ਵੱਧਦਾ ਰਹੇਗਾ, ਸੰਗਤਾਂ ਨੂੰ ਨਵੀਂ ਦਿਸ਼ਾ ਮਿਲਦੀ ਰਹੇਗੀ। ਮੈਂ ਅੱਜ ਦੇ ਦਿਹਾੜੇ ਤੇ ਸਮੁੱਚੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ ਅਤੇ ਇਸ ਸ਼ੋਭਾ ਯਾਤਰਾ ਦੀ ਸ਼ੋਭਾ ਨੂੰ ਵਧਾਇਆ। ਧੰਨ ਕਬੀਰ, ਜੈ ਕਬੀਰ।
ਸੋ ਲੰਗਰ।